ਕਰ ਰਹੇ ਹਾਂ ਹੈਲੋ ਅਬੀਰ ਦੀ ਮੰਮੀ ਬੋਲਦੇ ਹੋ ਹਾਂਜੀ ਸਸਕਲ ਭਾਜੀ ਪਾਪਾ ਬੋਲਦਾ ਦਾ ਮੈਂ ਮੰਮੀ ਨਾਲ ਗੱਲ ਕਰਨ ਲਈ ਗਿਆ ਪਾਪਾ ਨੇ ਤਾਂ ਕਿਹਾ ਹੀ ਨਹੀਂ ਮੈਂ ਕਰੋ ਭਾਜੀ ਹੈ ਹਾਂਜੀ ਕਰੋ ਭਾਜੀ ਗੱਲ ਨਹੀਂ ਮੈਂ ਤਾਂ ਪਾਪਾ ਨਾਲ ਗੱਲ ਕਰਨ ਲਈ ਗਿਆ ਮੈਂ ਤਾਂ ਇਹਨੂੰ ਕਿਹਾ ਮੈਂ ਮੰਮੀ ਨਾਲ ਗੱਲ ਕਰਾਂ ਤਾਂ ਮੈਂ ਕਹਿ ਨਹੀਂ ਉਹਦੀ ਮੰਮੀ ਨਾਲ ਗੱਲ ਕਰਾਂ ਮੇਰੀ ਠੀਕ ਹੈ ਤਾਂ ਤੁਹਾਨੂੰ ਆਪ ਕਹਿ ਮੰਮੀ ਨਾਲ ਗੱਲ ਕਰਨੀ ਹੈ ਪੁੱਤ ਗੱਲ ਸੁਣ ਹਾਂਜੀ ਚਲ ਤੇਰੇ ਤਾਂ ਕਰ ਲੈਣਾ ਤੇ ਬਾਕੀ ਪੈਸੇ ਭਰ ਦੇ ਤੂੰ ਹੀ ਕਿਉਂ ਨਹੀਂ ਪੈਸੇ ਭਰ ਦੇ ਤੂੰ ਹੀ ਕਿਤੇ ਮਾਰਦੇ ਹੋ ਰੋੜਦੇ ਹੋ ਕਰਦੇ ਹੋ ਭਾਜੀ ਮੈਂ ਨਾ ਇਹਦਾ ਪਹਿਲਾਂ ਪਹਿਲਾਂ ਨਾਲ ਝਗੜਾ ਹੋਇਆ ਸੀ ਹਾਂ ਅਜੇ ਬੋਲਣਾ ਹੈ ਭਾਜੀ ਮੈਂ ਸਮਝ ਗਿਆ ਬਾਤ ਸੁਣਾਂ ਲਈ ਤੇਰੀ ਮੈਂ ਮੈਂ ਬਲਵੰਦਰ ਬੋਲਦਾ ਸਬਪੈਟਰ ਹਾਂ ਹਾਂਜੀ ਹਾਂ ਤੇ ਮੈਂ ਨਾ ਪਹਿਲਾਂ ਇਹਦਾ 45000 ਰੁਪਇਆ ਭਰਿਆ ਵਾ ਉਹਦੇ ਵਿੱਚ ਝਗੜਾ ਇਹਨਾਂ ਦਾ ਹੋਇਆ ਸੀ ਹਾਂ ਆਪਣਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇੱਥੇ ਆਹੋ ਉਹਨਾਂ ਦੇ ਹੱਥੀ ਪੈਸੇ ਦਿੱਤੇ ਆ ਮੈਂ ਤੇ ਪਰਵੇਜ ਨੇ ਅੱਛਾ ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ ਹੂੰ ਤੇ ਭਾਜੀ ਮੈਂ ਇਹਨਾਂ ਦੇ ਬਾਰ-ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਮਾਂ ਹਜੇ ਮੇਰੀ ਸੁਣ ਲੈ ਹਜੇ ਹਜੇ ਮੇਰੀ ਸੁਣ ਲੈ ਗੱਲ ਹਾਂਜੀ ਮੇਰੀ ਨਾ 10 ਸਾਲ ਦੀ ਨੌਕਰੀ ਫੜੇ ਕੇ ਚੂੜੀਆਂ ਨਹੀਂ ਹੈਗੀ ਆ ਕਿਉਂਕਿ ਮੈਂ ਜਦੋਂ ਹੌਲਦਾਰ ਹੁਣਾ ਉਹ ਮੁੱਖ ਮੁਰੀਸਿਬ ਲੱਗ ਰਹੇ ਆ ਦੋ ਵਾਰੀ ਮੈਂ ਇੱਥੇ ਪਰ ਮੈਂ ਵੀ ਮੈਂ ਅੱਗੇ ਦਰਾਂ ਜਾਣਦਾ ਵਾਂ ਦੋ ਵਾਰੀ ਮੈਂ ਠਾਣੇਦਾਰ ਵੀ ਇੱਥੇ ਨੌਕਰੀ ਕਰ ਗਿਆ ਹਣੀ ਹਾਂਜੀ ਤੇ ਹੁਣ ਮੈਂ ਪੰਜਵੀਂ ਯਾਰ ਛੇਵੀਂ ਯਾਰ ਆਇਆ ਇੱਥੇ ਕਿਉਂ ਮੇਰੇ ਅੱਜਾ ਸੱਚ ਦੇ ਆਰਡਰ ਵੀ ਇੱਥੇ ਹੋਏ ਨੇ ਵੱਡੇ ਦੇ ਫੋਲ ਸੱਚ ਦੇ ਮੇਰੇ ਅੱਜਾ ਆਰਡਰ ਹੋਏ ਨੇ ਇੱਥੇ ਠੀਕ ਨਾ ਗੱਲ ਹਾਂਜੀ ਹਾਂਜੀ ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ ਵੇਖੋ ਗੱਲ ਪਤਾ ਕੀ ਆ ਚੰਗਾ ਤੇ ਤੂੰ ਵੀ ਜਾਣੀ ਜਿਹੜੀਆਂ ਤੇਰੀਆਂ ਹੁਣ ਬੈਡ ਆਰਤਾਂ ਨੇ ਜਿਹੜੀਆਂ ਹੁਣ ਤੇਰੀ ਉਮਰ ਦੇ ਲਿਆਏ ਨੇ ਬੱਚਾ ਤਰ੍ਹਾਂ ਸਿਆਣਾ ਹੋ ਗਿਆ ਵੀ ਉਹ ਜੁਗਾ ਹੋ ਗਿਆ ਹਣੀ ਇਹੋ ਤੇ ਇੱਥੇ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੂ ਤੇ ਬੱਚੇ ਤੇ ਆਟੋਮੈਟਿਕਲੀ ਕੰਮ ਕਰਨਗੇ ਹੁਣ ਤੁਨੂੰ ਮੈਂ ਮੂੰਹ ਨਹੀਂ ਕਹਿਣਾ ਚਾਹੁੰਦਾ ਤੇ ਤੇ ਤੂੰ ਕੀ ਗਲਤ ਉਹ ਤਨੂੰ ਹੀ ਪਤਾ ਤੇ ਤੇਰੇ ਆਂਟੀ ਮਾੜੀ ਨੂੰ ਪਤਾ ਤੇਰੀ ਵਾਹਿਸ਼ ਨੂੰ ਹੀ ਪਤਾ ਤੇ ਮੈਨੂੰ ਹੀ ਪਤਾ ਹਾਂਜੀ ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ ਜਵਾਨੀ ਗਲਤੀਆਂ ਹੁੰਦੀ ਆ ਆਪਾਂ ਵੀ ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਾਤਾਉਂਗਾ ਵੀ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ ਹੈ ਹਾਂਜੀ ਹਾਂਜੀ ਪਰ ਉਹ ਮੇਰੇ ਬੱਚੇ ਵੀ ਸਿਆਣੇ ਆ ਵਿਆਹ ਜੋਗ ਨੇ ਵੱਡੇ ਨੇ ਮੇਰੇ ਬਰਾਬਰ ਮੁੰਡੇ ਦੀ ਜੁੱਤੀ ਆਉਂਦੀ ਆ ਮੁੰਡਾ ਵਿਆਹ ਵਾਲਾ ਵਾ ਕੁੜੀ ਵਿਆਹ ਵਾਲੀ ਆ ਤੇ ਜੇ ਮੈਂ ਹਾਂਜੀ ਤੇ ਮੇਰੇ ਮੈਂ ਬੱਚਿਆਂ ਨੂੰ ਕਿ ਕਿਦਾਂ ਰੋਕਾਂਗਾ ਤੂੰ ਆਪ ਨਹੀਂ ਸੁਧਰਿਆ ਹੁਣ ਤੱਕ ਅੰਦਰ ਆਪਣੇ છાਤੀ ਮਾਰ ਕੇ ਵੇਲ ਨਹੀਂ ਵੇ ਜੋ ਤੂੰ ਹਾਂਜੀ ਹਾਂਜੀ ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਕੋਈ ਸਾਰੇ ਕੱਟਣ ਲੱਗੀ ਹੁੰਦੀ ਆ ਇਹ ਹੁਣ ਤੂੰ ਪਹਿਲਾਂ ਆਪੇ ਆਪੇ ਮੇਰੀ ਗੱਲ ਤੋਂ ਭਾਜੀ ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ ਹਾਂ ਤੁਸੀਂ ਮੈਨੂੰ ਇੱਕ ਵਾਰੀ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ ਮੌਕੇ ਤੇ ਆਉਂਗਾ ਉਸੇ ਲਈ ਯਾਰ ਮੈਂ ਮੰਨਦਾ ਨਹੀਂ ਆ ਮੈਂ ਮੰਨਦਾ ਯਾਰ ਨਹੀਂ ਆ ਮੈਂ ਤੇਰੀ ਫੀਲਿੰਗ ਦੀ ਗੱਲ ਹੈ ਜੀ ਆਪਣੇ ਘਰੋਂ ਦੇ ਭਾਜੀ ਕਦੀ ਦੌੜਿਆ ਨਹੀਂ ਹਾਂ ਠੀਕ ਹੈ ਤਰੀਕ ਤਰੂ ਵੀ ਮਿਸ ਹੋ ਜੇ ਠੀਕ ਹੈ ਪੁਲਸ ਰੈਸਟ ਪੁੰਦੀ ਹੈ ਜ ਉਸਾਟ ਮਨ ਉਹ ਸਦੋ ਉਹ ਨਿੱਕੇ ਮੁੰਡੇ ਗੱਲਾਂ ਸੁਣਵਾ ਗੱਲ ਤੇ ਮੈਂ ਉਸ ਰਾਸਟ ਪਉਂਦੀ ਆ ਕਿ ਮੈਂ ਬਾਹਰ ਅੰਦਰ ਆ ਕੇ ਆਪਣੀ ਜਮਾਨਤਾ ਕਰਾਈਆਂ ਤੂੰ ਵੇਖੋ ਮੈਂ ਕਿਧਰ ਕੋ ਪੱਜਿਆ ਦੇ ਹੈਗਾ ਨਹੀਂ ਆ ਪਰ ਭਾਜੀ ਜਿਹੜੇ ਬਾਰ ਬਾਰ ਪੈਸੇ ਭਰੂੰਗਾ ਮੈਂ ਕਿਉਂ ਭਰੂੰਗਾ ਲੜਾਈਆਂ ਹੁੰਦੀਆਂ ਇੰਨਾ ਮੁੰਡਿਆਂ ਦੀਆਂ ਹੀ ਆ ਵਿੱਚ ਇਹ ਹੁੰਦਾ ਵਾ ਤੇ ਮੈਂ ਇੱਕ ਦੋ ਵਾਰੀ ਭਾਜੀ ਹਾਂਜੀ ਹਾਂਜੀ ਇੱਕ ਮਿੰਟ ਮੇਰੀ ਸੁਣ ਲੈ ਗੱਲ ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ ਇਹ ਬੰਟੀ ਹਾਂਜੀ ਉਹਨੂੰ ਰਾਤੀ ਇਥੇ ਲੰਮੇ ਪਾਇਆ ਸੀ ਉਹਨੇ ਉਹਨੇ ਮੰਨਿਆ ਵੀ ਅਸੀਂ ਕਿੰਨੇ ਸਮਾਨ ਵੇਚਦੇ ਆ ਜੀ ਫਲਾਣੇ ਬੰਦੇ ਕੋਲ ਲਿਆਉਂਦੇ ਆ ਹਾਂਜੀ ਸੁਣ ਲੈ ਮੇਰੀ ਗੱਲ ਤੇਰੇ ਮੁੰਡੇ ਨੂੰ ਪਤਾ ਇੰਦਰ ਬੈਠਾ ਆ ਕਰਦੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ ਦੂਜੇ ਨੇ ਮਾਰੀ ਆ ਕਾਸ਼ ਨੇ ਮਾਰੀ ਆ ਹਾਂਜੀ ਕੋਈ ਸਾਨੂੰ ਪਤਾ ਹੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਯਾਰ ਬਣਾਏ ਆ ਕਿਉਂਕਿ ਬੰਦੇ ਨੂੰ ਇੱਕ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ ਵੀ ਕੱਲਾ ਬੰਦਾ ਕੰਮ ਨਹੀਂ ਕਰ ਸਕਦਾ ਭਾਜੀ ਵੇਖੋ ਜਦੋਂ ਘਰੋਂ ਘਰੇ ਆਉਂਦਾ ਨਹੀਂ ਆ ਘਰੇ ਵੜਦਾ ਨਹੀਂ ਆ ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ ਜਦੋਂ ਬਾਰ-ਬਾਰ ਖਾਂਦੇ ਪੀਂਦੇ ਆ ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਵਾ ਤਾਂ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾ ਵੇਖੋ ਖਰਚਾ ਪਾਣੀ ਉਹ ਦਿੰਦਾ ਵਾ ਉਹ ਕਰਦਾ ਹੋਆ ਤੂੰ ਜ਼ਿੰਮੇਵਾਰ ਨਹੀਂ ਹੈਗਾ ਮੈਂ ਉਹੀ ਗੱਲ ਕਹੰਦਿਆਂ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ ਇੱਕ ਵਾਰੀ ਮੈਂ ਤੁਸੀਂ ਇੱਕ ਵਾਰੀ ਤਾਂ ਤੁਹਾਡਾ ਫਰਜ਼ ਬੰਦਾ ਸੀ ਵੀ ਇੱਕ ਆ ਇੱਕ ਲਾਸਟ ਮੌਕਾ ਇਹਨੂੰ ਕਹਿ ਦਿੰਦਾ ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰਾਏ ਸੀਗੇ ਹਾਂਜੀ ਕਹਿੰਦਾ ਸੀ ਕੋਈ ਨਹੀਂ ਆਲਾ ਤੇ ਮੈਨੂੰ ਜਿਲੋਂ ਬਾਹਰ ਮੈਂ ਦਿੰਨਾ ਇਹਨਾਂ ਦੀ ਮਤਾ ਦੇ ਲੋ ਕਹਿੰਦਾ ਸੀ ਮੈਂ ਹਾਂ ਕੋਤ ਮਾਂਪ ਨਹੀਂ ਤਾਂ ਨਹੀਂ ਬੋਲੀਦਾ ਕਹਿੰਦਾ ਨਹੀਂ ਅੰਕਲ ਗੱਲ ਆ ਕੋਈ ਇਹ ਭਾਂਡੇ ਚਲੋ ਠੀਕ ਅਸੀਂ ਗਲਤੀ ਕੀਤੀ ਐ ਇੱਕ ਵਾਰੀ ਜਾਨੂੰ ਇੱਕ ਸਾਨੂੰ ਮੌਕਾ ਦੇ ਦੇਣ ਪਾਜੀ ਗਲਤੀ ਇਤਿਹਾਸ ਦਫੇ ਰਹਿਣਾ ਰੋਜ਼ ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਪਰ ਚਲੋ ਜਿਹੜੀ ਆਪਾਂ ਰੈਸਟ ਆਪਵਾਤੀ ਆ ਨਾਲੋਂ ਇਹ ਬਾਰੋ ਬਾਰ ਜਮਾਨਤਾ ਕਰਾਉਂਦੇ ਇਹਨਾਂ ਤਾਂ ਹੁਣ 20 ਸੇਰ ਪਾੜਨੇ ਨਹੀਂ ਨਹੀਂ ਪਰੋ ਬਜਮਾਨਤਾ ਚਲੋ ਅਸੀਂ ਪਰਚਾ ਹੀ ਨਹੀਂ ਦਿੰਦਾ ਜੇ ਉਹਨਾਂ ਕਦੇ ਉਹਨਾਂ ਨਾਲ 307 ਦਾ ਗੁਲੀ ਗੋਲੀ ਨਾਲ ਨਾ ਜਲਦੀ ਬਣੀ ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ ਜੇ ਪਰਚਾ ਕਰਾਉਣਾ ਤੇ ਫਿਰ ਮੈਂ ਬੰਦੇ ਫ ਹਾਂਜੀ ਫੇਰ ਬੰਦੇ ਫੜਨ ਦੀ ਕੋਰਚਾ ਦੇਂਦਾ ਬਈ ਬੰਦੇ ਬਾਜ ਫੜੇ ਜਾਂਦੇ ਜਮਾਨਾ ਪਾਜੀ ਬੜਾ ਵਧੀਆ ਹੋ ਗਿਆ ਚਲੋ ਥੋੜਾ ਥੋੜਾ ਬੋਧਾ ਤੁਸੀਂ ਵਧੀਆ ਜੇ ਵਧੀਆ ਸਾਹਿਬ ਜੀ ਤੁਸੀਂ ਤੁਹਾਡਾ ਸਮਝਾਉਂਦਾ ਇਹਨਾਂ ਨੂੰ ਫਰਜ਼ ਬੰਦਾ ਵਾ ਜੇ ਥੋੜਾ ਬੋਧਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ ਤੇ ਪਾਜੀ ਮੇਰੀ ਤਾਂ ਕਦੀ ਮੰਨੀ ਨਹੀਂ ਇਹ ਤੇ ਜੇ ਮੈਂ ਜਿਦਾਂ ਤੁਹਾਨੂੰ ਕਿਹਾ ਵੀ ਲੱਖ-ਲੱਖ ਰੁਪਇਆ ਦੇ ਦਿਓ ਚਲੋ ਮੈਂ ਲੱਖ-ਲੱਖ ਕਿਹਾ ਤੂੰ 50-50 ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬਲਾਉਣ ਦੀ ਵੀ ਲੋੜ ਨਹੀਂ ਪਣੀ ਤੇ ਉਦਾਂ ਹੀ ਸੜ ਜਾਣਾ ਜੀ ਤੁਸੀਂ ਉਹ ਪਾਸੇ ਆ ਲਏ ਹੀ ਨਹੀਂ ਮਤਨਾਂ ਪਰਵਾਰਾਂ ਚ ਕੋਈ ਬੰਦਾ ਨਹੀਂ ਆਇਆ ਸਿਰਫ ਉਹਦੀ ਬਬਲੀ ਦੀ ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਨੀ 50 ਹਜ਼ਾਰ ਉਹਦੀ ਮੁੰਡੇ ਦੀ ਓਕਾਸ਼ਲੀ ਮਾਂ ਉਹ ਕਹਿੰਦੀ ਭਾਜੀ ਮੈਂ ਦੇ ਦਨੀ 50 ਹਜ਼ਾਰ ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ ਮੈਂ ਤਾਂ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਆ ਹਾਂ ਹੁਣ ਫੇਰ ਇਹਦੀ ਜ਼ਮਾਨਤ ਕਰਾਉਣਾ ਤੇ ਫੇਰ ਜਾਉਂਗਾ ਤੂੰ ਮੇਰੇ ਕੋਲ ਆ ਪੀਲਾ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਐਸਆਈ ਪਲਵਿੰਦਰ ਸਿੰਘ ਜੋ ਥਾਣਾ ਫਤਿਹਗੜ ਚੋੜੀਆਂ ਵਿੱਚ ਤਾਇਨਾਤ ਸੀ ਅਤੇ ਮਕਦਮਾ ਨੰਬਰ 18 ਮਿਤੀ 19/2/2025 ਅੰਡਰ ਸੈਕਸ਼ਨ 74 115 2 118 1 3 ਜਿਹੜੇ ਸੈਕਸ਼ਨ ਹੈਗੇ ਆ ਬੀਐਨਐਸ ਦੇ ਉਸ ਵਿੱਚ ਤਫ਼ਤੀਸ਼ੀ ਅਫਸਰ ਸੀ ਤੇ ਇਸ ਵੀਡੀਓ ਦੇ ਵਿੱਚ ਐਸਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ ਤੇ ਜਿਹੜਾ ਜੇ ਮਸੀਹ ਦਾ ਬੇਟਾ ਹੈ ਅਭੀ ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ ਤੇ ਇਸ ਬੰਦ ਵਿੱਚ ਕਾਰਵਾਈ ਕਰਦੇ ਹੋਇਆ ਐਸਆਈ ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵੀ ਬਾਕੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ ਸਰ ਕੋਈ ਇਨਵੈਸਟੀਗੇਸ਼ਨ ਕੋਈ ਚਲ ਰਹੀ ਹੈ ਪੇ ਭਾਗੀ ਪਤਾਲ ਤੋਂ ਜੋ ਵੀ ਤੱਤ ਸਭ ਨੇ ਆ ਕੇ ਉਸ ਤੇ ਬਨਾਵਗਲੀ ਕਾਰ ਵੀ ਕੀਤੀ ਜਾਊਗੀ